ਫਿਰ ਸਾਈਡ ਤੇ
ਬਾ ਵੀਰੇ, ਕਰਦਾ ਫੋਨ ਦੋ ਮਿੰਟ।
ਵੀਰੇ, ਅੱਗੇ ਅੱਗੇ ਆਵੇ ਹੈਗੇ।
ਤਾੜੀਆਂ ਮਾਰੋ। Welcome.
ਦੇਖਿਓ ਜੀ ਸਾਹਮਣੇ ਭਾਜੀ।
ਫੋਟੋ ਖਿਚਾ ਲਓ।
ਮੈਡਮ, ਇੱਕ ਸਾਈਡ ਤੇ ਹੋਇਓ।
ਕੋਈ ਕੋਈ ਨਹੀਂ, ਕੋਈ ਨਹੀਂ, ਇਹਨੂੰ ਨਾਲ ਇਹਨੂੰ ਵੀ ਜ਼ਰੂਰੀ ਆ। ਹਾਂ, ਨੈਚੁਰਲੀ ਫੋਟੋ ਵਧੀਆ ਹੁੰਦੀ ਹੈ।
ਫੋਟੋ ਦਾ।
ਆਪਣੇ ਟਾਈਮ ਤੇ ਲੈ ਕੇ ਵਛੇਰੀਆਂ ਰਿੰਗ ਦੇ ਵਿੱਚ ਪਹੁੰਚਣ। ਪੂਰੇ ਇੱਕ ਵਜੇ ਰਿੰਗ ਦੇ ਵਿੱਚ ਐਂਟਰ ਕੀਤੀਆਂ ਜਾਣੀਆਂ ਨੇ।
ਕਿਉਂਕਿ ਇਹ ਜਿਹੜਾ ਐਮਪਾਇਰ ਹਾਰਸ ਕੱਪ ਦੋ ਹਜ਼ਾਰ ਪੱਚੀ ਹੈ, ਪਿਛਲੇ ਸਾਲਾਂ ਤੋਂ ਬਾਖੂਬੀ ਬਹੁਤ ਹੀ ਰੌਣਕਾਂ ਦੇ ਨਾਲ ਲੱਗ ਰਿਹਾ। ਸੋ ਇਹਦੇ ਵਿੱਚ ਜਿੱਥੇ ਸਾਡੀਆਂ ਪੋਲੀਟੀਕਲ ਹਸਤੀਆਂ ਆਉਂਦੀਆਂ ਨੇ, ਜਿੱਥੇ ਸਾਡੇ ਆ ਵੇਖੋ, ਮੁਕਾਬਲੇ ਤੋਂ ਪਹਿਲਾਂ ਹੀ ਐਂ ਲੱਗਦਾ ਹਰ ਇੱਕ ਬੰਦੇ ਨੇ ਆਪਣੇ ਆਪਣੇ ਜਾਨਵਰ ਮੰਨ ਲਏ ਨੇ ਕਿ ਆਹ ਜਾਨਵਰ ਸੋਹਣਾ, ਆਹ ਜਾਨਵਰ ਸੋਹਣਾ, ਇੱਕ ਤੋਂ ਇੱਕ।
ਦੁੱਧ ਵਛੇਰੀਆਂ ਏਦਾਂ ਲੱਗਦੀਆਂ ਕਿ ਜਿਵੇਂ ਜਵਾਨ ਹੋਈਆਂ ਘੋੜੀਆਂ ਮੇਲੇ ਦੇ ਵਿੱਚ ਘੁੰਮ ਰਹੀਆਂ ਹੋਣ। ਪੂਰੀ ਮੜਕ ਹੈ ਇਹਨਾਂ ਦੇ ਵਿੱਚ, ਮਾਲਸ਼ਾਂ ਕੀਤੀਆਂ ਹੋਈਆਂ, ਖੁਰਾਕਾਂ ਦਿੱਤੀਆਂ ਹੋਈਆਂ। ਭਾਜੀ, ਥੋੜਾ ਜਿਹਾ ਪਾਸੇ ਦੇ, ਤਾਂ ਕਿ ਇਹ ਸਿਰਫ ਤੁਹਾਨੂੰ ਉਤਸ਼ਾਹਿਤ।
ਮਿਊਜ਼ਿਕ ਥੋੜਾ ਜਿਹਾ ਸਲੋ ਰੱਖੋ ਵੀਰ, ਕਿਉਂਕਿ ਜਾਨਵਰ ਵੀ ਥੋੜਾ ਡਰ ਜਾਂਦਾ। ਇੱਕ ਟੈਗ ਨੰਬਰ ਆਪਣੇ ਸਿੱਧੇ ਰੱਖਿਓ ਜੀ। ਜਿੰਨੇ ਵੀ ਪਾਰਟਿਸਪੈਂਟ ਨੇ, ਟੈਗ ਨੰਬਰ ਤੁਹਾਡਾ ਬਿਲਕੁਲ ਸਾਹਮਣੇ ਹੋਣਾ ਚਾਹੀਦਾ। ਇਸ ਰਿੰਗ ਦੇ ਵਿੱਚ ਬਾਈ ਜਾਨਵਰ ਮਾਰਵਾੜੀ ਦੁੱਧ ਦੰਦ ਵਛੇਰੀਆਂ ਪਾਰਟਿਸਪੇਟ ਕਰ ਰਹੀਆਂ ਨੇ ਜੀ।
ਔਰ ਜਿਹੜੇ ਬੈਠੇ ਆ, ਮੈਂ ਦੋਸਤ ਉਹਨਾਂ ਨੂੰ ਦੱਸ ਦਿਆਂ ਕਿ ਸਾਰੇ ਜਿਹੜੇ ਬਾਕੀ ਜਾਨਵਰ ਨੇ, ਉਹਦੇ ਵਿੱਚ ਰੂਡੀਮੈਂਟਰੀ ਦੀ ਐਗਜ਼ਾਮਪਲ ਮਿਲਦੀ ਹੈ, ਉਹ ਘੋੜਾ ਹੈ।
ਇਸ ਤੋਂ ਬਾਅਦ ਸ਼ੋਅ ਨੰਬਰ ਅੱਠ ਜ਼ੀਰੋ ਅੱਠ ਉਹ ਤਿਆਰ ਰਹਿਣ ਜੀ। ਸ਼ੋਅ ਨੰਬਰ ਅੱਠ ਜ਼ੀਰੋ ਅੱਠ। ਸਾਡੇ ਦਰਮਿਆਨ ਸਾਡੀਆਂ ਬਹੁਤ ਹੀ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਸੋ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਹਾਂਜੀ, ਸ਼ੋਅ ਨੰਬਰ ਅੱਠ, ਚਲੋ ਜੀ ਚਲੋ ਹਿੰਮਤ ਨਾਲ।
ਸੋ ਮੈਂ ਮੇਲੇ ਦੇ ਵਿੱਚ ਜਦੋਂ ਦਾ ਹੀ ਮੇਲਾ ਲੱਗ ਰਿਹਾ, ਮੇਰਾ ਵੀ ਵਾਹ ਇੱਦਾਂ ਪਿਆ ਹੈ, ਪਰ ਕੋਈ ਵੀ ਮੇਲਾ ਇਹੋ ਜਿਹਾ ਨਹੀਂ ਵੇਖਿਆ ਜਿਹਦੇ ਵਿੱਚ ਗਿੱਲ ਸਾਹਿਬ ਨਾ ਆਏ ਹੋਣ। ਸੋ ਇਹ ਭਾਈਚਾਰਾ ਵੀ ਹੈ, ਇਹ ਘੋੜਿਆਂ ਦਾ ਸ਼ੌਕ ਵੀ ਹੈ, ਇਹ ਬੰਦੇ ਦੇ ਵਿੱਚ ਵਿਲੱਖਣ ਗੁਣ ਵੀ ਹੈ ਕਿ ਜੋ ਦੁਨੀਆ ਦੀ ਹਰ ਬਿਹਤਰੀਨ ਚੀਜ਼ ਨੂੰ ਆਪਣੀਆਂ ਪਿਆਰ ਦੀਆਂ ਨਜ਼ਰਾਂ ਨਾਲ ਵੇਖਦੇ ਨੇ। ਸੋ ਗਿੱਲ ਸਾਹਿਬ, ਤੁਸੀਂ ਪਹਿਲਾਂ ਵੀ ਇਸ ਮੇਲੇ ਦੇ ਉੱਤੇ ਰੌਣਕ ਲਾਉਂਦੇ ਹੋ ਔਰ ਤੁਹਾਡੇ ਜਿਹੜੇ ਚਿਹਰੇ ਦਾ ਸ਼ੁਮਾਰ ਵੀ ਐਸਾ ਕਿ ਲੱਗਦਾ ਕਿ ਇਹੋ ਜਿਹੇ ਮੇਲੇ ਸਾਡੇ ਵਿੱਚ ਜਦੋਂ ਸ਼ਾਮਲ ਹੁੰਦੇ ਨੇ ਤੇ ਮੇਲੇ ਦੇ ਵਿੱਚ ਇਹ ਚਿਹਰੇ ਜਦੋਂ ਫੁੱਲਾਂ ਵਾਂਗੂ ਖਿੜਦੇ ਨੇ ਤੇ ਮੇਲੇ ਨੂੰ ਹੋਰ ਵੀ ਚਾਰ ਚੰਨ ਲੱਗ ਜਾਂਦੇ ਨੇ। ਸੋ ਅਸੀਂ ਤੁਹਾਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਆਖਦੇ ਜੀ। ਮਹਿਸੂਸ ਕਰ ਰਹੇ ਸੀ ਤੇ ਮਨ ਦੇ ਵਿੱਚ ਆਇਆ ਕਿ ਇਹ ਜਾਨਵਰਾਂ ਨੂੰ ਬਹੁਤ ਹੀ ਨੇੜੇ ਤੋਂ ਜਾ ਕੇ ਦੇਖੀਏ। ਸੋ
ਮਾੜਾ ਕੁ ਰੁਮਾਲ ਜਿਹਾ ਡਿੱਗ ਪਿਆ ਸਵੇਰੇ, ਉਹ ਪਿਆ ਨੀਲਾ ਜਿਹਾ, ਉਹ ਦੇਖੋ ਜੀ।
ਕਈ ਵਾਰ ਸਮੇਂ ਦਾ ਵੀ ਗੱਲ ਹੁੰਦੀ ਹੈ।
ਡਿੱਗ ਪਿਆ, ਮੈਂ ਰਖਾਇਆ ਉੱਥੇ, ਡਿੱਗ ਪਿਆ ਸੀ, ਮੈਂ ਰਖਾਇਆ ਮੁੰਡੇ ਨੂੰ ਕਹਿ ਕੇ।
ਇੱਕ ਯਾਦਗਾਰ ਤਸਵੀਰ ਹੋਣ ਜਾ ਰਹੀ ਹੈ ਜੀ।
ਸਾਡਾ crime press news T V ਆ, Crime press news T V channel.
ਸੋ
ਮਾਰਤੇ ਸਾਰਿਆਂ ਨੇ, ਮਾਰਤੇ ਸਾਰਿਆਂ ਨੇ। ਆਹ ਬੰਦਾ ਚਲੋ
ਜਦੋਂ ਇਹ ਤਸਵੀਰ ਬੇਸ਼ੱਕ ਦਸ ਸਾਲ ਬਾਅਦ ਵੀ ਵੇਖਾਂਗੇ, ਵੀਹ ਸਾਲ ਬਾਅਦ ਵੀ ਵੇਖਾਂਗੇ।
ਦੇਖੀ ਯਾਰ। ਹਲੋ ਉਹ ਉਸਤਾਦ, ਇੱਧਰ ਨੂੰ ਕਰ ਲਈ ਮਾੜੀ ਜਿਹੀ, ਉਹ ਵੀਡੀਓ ਬਣਾਉਣੀ ਹੈ, ਇੱਧਰ ਨੂੰ ਕਰ ਲਾ ਮਾੜੀ ਜਿਹੀ। ਤੂੰ ਤਾਂ ਮੂਹਰੇ ਲਾ ਸਾਡੀ ਵੀਡੀਓ ਬਣਾ।
ਸੋ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਚੇਅਰਮੈਨ ਸਾਹਿਬ ਔਰ ਆਰ ਪੀ ਗਿੱਲ ਜੀ, ਗਿੱਲ ਸਾਹਿਬ ਦਾ
ਬਾਈ ਠੀਕ ਲਵਾ ਦੀ, ਠੀਕ ਸ਼ਾਰਟ ਇੱਧਰ ਨੂੰ ਸ਼ਾਰਟ
ਸਨਮਾਨ ਕਰਦੇ ਹੋਏ ਨੇ। ਔਰ ਬਹੁਤ ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
ਹੋਇਆ, ਭਾਵੇਂ ਸਟੇਜ ਤੇ ਬਿਰਾਜਮਾਨ ਨੇ ਜਾਂ ਇੱਧਰ ਖੜੇ ਆ ਜਿੰਨੇ ਵੀ, ਸਾਰਿਆਂ ਦਾ ਨਿੱਘਾ ਜੀ ਆਇਆਂ ਕਰਦੇ ਆ ਅੰਪਾਇਰ ਹਾਰਸ ਕਲੱਬ ਦੀ ਟੀਮ ਵੱਲੋਂ। ਤੇ ਸਾਡੇ ਜੋ ਸਪਾਂਸਰਸ ਨੇ, ਮੈਂ ਉਹਨਾਂ ਦੇ ਨਾਮ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨਾ ਚਾਹੂੰਗਾ, ਜਿਨ੍ਹਾਂ ਦੀ ਬਦੌਲਤ ਅੱਜ ਤੁਸੀਂ ਇਸ ਖੂਬਸੂਰਤ ਗਰਾਊਂਡ ਦੇ ਵਿੱਚ ਇਹਨਾਂ ਜਾਨਵਰਾਂ ਨੂੰ ਦੇਖ ਰਹੇ ਹੋ।
ਦੇਖੀ ਪਿੱਛੇ ਨੂੰ ਨਾ ਜਾ, ਹੋ ਜਾਏਗਾ ਕੰਮ ਕਰਾਂ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਆ?
ਸਤਿ ਸ਼੍ਰੀ ਅਕਾਲ ਜੀ। ਆਪਣਾ ਪਿੰਡ ਜੀ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਪਿੰਡ ਸੰਤੂ ਵਾਲਾ ਜੀ।
ਹਾਂਜੀ, ਅੱਜ ਤੁਸੀਂ ਜੰਡਾਲੀ ਪਿੰਡ ਖੇਡ ਜਿਹੜਾ ਮੇਲਾ ਹੋ ਰਿਹਾ ਵਾ ਆਪਣੇ ਘੋੜੀਆਂ ਦਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਜੀ, ਬਹੁਤ ਚੰਗਾ ਉਪਰਾਲਾ। ਇਹਦੇ 'ਚ ਜਿੰਨੇ ਵੀ ਘੋੜਾ ਪਾਲਕ ਆ, ਉਹਨਾਂ ਦਾ ਹੌਸਲਾ ਵੱਧਦਾ, ਬੱਚਿਆਂ ਨੂੰ ਸ਼ੌਂਕ ਜਾਗਦਾ। ਬਹੁਤ ਹੀ ਚੰਗਾ ਉਪਰਾਲਾ ਕਹਿ ਸਕਦੇ ਹਾਂ।
ਬਾਈ ਜੀ, ਕਿੰਨੇ ਟਾਈਮ ਤੋਂ ਤੁਹਾਨੂੰ ਸ਼ੌਂਕ ਆ ਘੋੜੀਆਂ ਦਾ ਇਹ?
ਸਾਨੂੰ ਜੀ ਤਿੰਨ ਪੀੜ੍ਹੀਆਂ ਹੋ ਗਈਆਂ ਜੀ।
ਅੱਛਾ ਜੀ, ਇਹਦੇ ਵਿੱਚ ਘੋੜੀਆਂ ਕਿਹੜੀਆਂ ਕਿਹੜੀਆਂ ਨਸਲਾਂ ਆ ਜਾਂਦੀਆਂ ਨੇ ਜੀ?
ਹਾਂਜੀ। ਇਹਦੇ 'ਚ ਜੀ ਮਾਰਵਾੜੀ ਆਉਂਦੀ ਆ, ਕਾਠੀਆਵਾੜੀ ਆਉਂਦੀ ਆ, ਇੱਕ ਆਪਣੇ ਨੁਕਰੇ ਆ ਪੰਜਾਬ ਦੀ ਨਸਲ ਆ, ਇੱਕ ਆਪਣੇ ਮੱਝੂ ਕੇ ਲਾਈਨ ਨਸਲ, ਉਹ ਵੀ ਪੰਜਾਬ ਦੀ ਹੈ।
ਹਾਂਜੀ, ਠੀਕ ਆ ਜੀ। ਅੱਛਾ ਜੀ, ਅੱਛਾ ਜੀ।
ਹਾਂਜੀ।
ਅਤੇ ਹੁਣ ਜਿਵੇਂ ਦੇਖਿਆ ਜਾਂਦਾ, ਪਹਿਲਾਂ ਲੋਕ ਬਹੁਤ ਸ਼ੌਂਕ ਰੱਖਦੇ, ਹੁਣ ਲੋਕਾਂ ਦਾ ਸ਼ੌਂਕ ਘਟਿਆ ਹੋਇਆ। ਅੱਜ ਮੇਲੇ 'ਤੇ ਦੇਖੀਏ ਬੜਾ ਉਤਸ਼ਾਹ ਮਿਲ ਰਿਹਾ ਵਾ ਘੋੜੇ ਵਾਲਿਆਂ ਨੂੰ।
ਸਾਡੇ ਪੰਜਾਬੀ ਭਾਈਚਾਰੇ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਸ਼ੌਂਕ ਘਟਿਆ ਨਹੀਂ ਕਹਿ ਸਕਦੇ ਤੁਸੀਂ ਹੁਣ।
ਹਾਂਜੀ।
ਹੁਣ ਤਾਂ ਸ਼ੌਂਕ ਦੁਬਾਰਾ ਪਿੱਛੇ ਪਿੱਛੇ ਘਟਿਆ ਸੀ, ਪਰ ਹੁਣ ਹਾਂਜੀ ਪਿੱਛੇ ਘਟ ਗਿਆ ਸੀ।
ਹਾਂਜੀ, ਪਿੱਛੇ ਪਿੱਛੇ ਗੱਲ ਕਰਦੇ ਹਾਂ। ਹਾਂਜੀ।
ਹੁਣ ਇਹ ਜਿਹੜੇ ਮੇਲੇ ਹੋਣ ਲੱਗ ਪਏ ਨਾ ਜੀ, ਜਾਂ ਬਰੀਡਿੰਗ ਜਿਹੜੀ ਹੋ ਰਹੀ ਚੰਗੀ, ਉਹਦੇ 'ਚ ਨੌਜਵਾਨਾਂ ਦਾ ਉਤਸ਼ਾਹ ਜ਼ਿਆਦਾ ਅਤੇ ਇਹ ਲਗਾਤਾਰ ਵੱਧ ਰਿਹਾ ਦਿਨ ਨੂੰ ਦਿਨ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਠੀਕ ਹੈ ਜੀ। ਪੰਜਾਬ ਸਰਕਾਰ ਤੋਂ ਆਪਾਂ ਕੀ ਮੰਗ ਕਰਦੇ ਹਾਂ ਜੀ ਹੁਣ?
ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਜਿਸ ਤਰ੍ਹਾਂ ਪਹਿਲਾਂ ਬਾਦਲ ਸਰਕਾਰ ਵੇਲੇ ਸਰਕਾਰੀ ਸ਼ੋਅ ਹੁੰਦੇ ਸੀ, ਉਹ ਵੱਧ ਤੋਂ ਵੱਧ ਸਰਕਾਰੀ ਸ਼ੋਅ ਕਰਾਏ ਜਾਣ, ਜਾਂ ਜਿਹੜੇ ਜਿਸ ਤਰ੍ਹਾਂ ਹੁਣ ਇਹ ਕਰਾ ਰਹੇ ਆ, ਇਹਨਾਂ ਨੂੰ ਇਹਨਾਂ ਦੀ ਸਹਾਇਤਾ ਕੀਤੀ ਜਾਵੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਜਿਹੜੇ ਸ਼ੋਅ ਕਰਾ ਰਹੇ ਆ, ਬਹੁਤ ਚੰਗਾ ਕੰਮ ਕਰ ਰਹੇ ਆ ਜੀ, ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਔਰ ਇਹਨੂੰ ਉਤਸ਼ਾਹਿਤ ਕੀਤਾ ਜਾਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। Thank you ਬਾਈ ਜੀ।
Thank you.